ਆਕਾਸ਼ ਵਿਆਪਕ ਹੈ ਦੁੱਖ ਵੀ ਵਿਆਪਕ ਹੈ ਜਿੱਥੇ ਤੱਕ ਆਕਾਸ਼ ਫਸਰੇ ਹੈ ਉੱਥੇ ਤੱਕ ਹੀ ਦੁੱਖ ਹੈ ਜਿੱਥੇ ਤੱਕ ਪਵਨ ਝੂਲਦੀ ਹੈ ਉੱਥੇ ਤੱਕ ਹੀ ਲੋਕਾਂ ਦੇ ਘਰਾਂ 'ਚ ਦੁੱਖ ਝੂਲਦੇ ਪਏ ਮਨੁੱਖਤਾ ਦੁਖੀ ਹੈ ਯਾਨੀ ਇਸ ਦਾ ਇਹ ਮਤਲਬ ਨਹੀਂ ਕਿ ਪਸ਼ੂ ਪੰਖੀ ਦੁਖੀ ਨੇ ਕਦੇ ਹੀ ਦੁਖੀ ਨਹੀਂ ਹੈ ਇਹ ਵੀ ਮਰਜ਼ ਕਰਦੇ ਹਨ ਕੋਈ ਪਸ਼ੂ ਦੁਖੀ ਨਹੀਂ ਕੋਈ ਪੰਛੀ ਦੁਖੀ ਨਹੀਂ ਕੋਈ ਕੀੜਾ ਮਕੋੜਾ ਦੁਖੀ ਨਹੀਂ ਸਭ ਸੁਖ ਦੇ ਚ ਨੇ ਪਸ਼ੂ ਸੁਖ ਦੇ ਚ ਜੀ ਰਹੇ ਨੇ ਦੇਵਤੇ ਬ੍ਰਹਮ ਗੈ ਨਹੀਂ ਮਹਾਪੁਰਸ਼ ਆਨੰਦ ਦੇ ਚ ਜੀ ਰਹੇ ਨੇ ਬਸ ਦੁੱਖ ਕੇਵਲ ਮਨੁੱਖ ਦੀ ਦੁਨੀਆ ਚ ਔਰ ਸਹਿਬਾਨੋ ਇੱਥੇ ਤੱਕ ਕਹਿਣਾ ਪਿਆ ਬਾਲੀ ਰੋਵੇ ਨਾਏ ਫਤਾਰ ਨਾ ਨਹੀਂ ਕਿ ਦੁਖੀਆ ਸਭ ਸੰਸਾਰ ਸਮੂਹ ਜਗਤ ਮਨੁੱਖੀ ਜਗਤ ਮੈਂ ਫਿਰ ਅਰਸ ਕਰਾਂ ਬਾਕੀ ਨਹੀਂ ਬਾਕੀ ਸਭ ਸੁਖ ਦੇ ਚਨੇ ਕਾਰਨ ਪਸ਼ੂ ਜੋ ਜੀ ਰਿਹਾ ਹੈ ਲੋੜਾਂ ਦੇ ਤਲ ਤੇ ਮਨੁੱਖ ਜੀ ਰਿਹਾ ਹੈ ਖਾਇਸ਼ਾਂ ਦੇ ਤਲ ਤੇ ਲੋੜਾਂ ਦੀ ਪੂਰਤੀ ਨਾ ਹੋਵੇ ਪਸ਼ੂ ਤੜਪਦਾ ਹੈ ਖਾਇਸ਼ਾਂ ਦੀ ਪੂਰਤੀ ਨਾ ਹੋਵੇ ਮਨੁੱਖ ਤੜਪਦਾ ਬਗਰ ਮੁਤਾਲਾ ਕਰਨਾ ਸਿਰਫ ਲੋੜਾਂ ਦੀ ਪੂਰਤੀ ਹੁੰਦੀ ਤੇ ਪਸ਼ੂਆਂ ਦੀ ਤਰ੍ਹਾਂ ਮਨੁੱਖ ਵੀ ਸੁਖੀ ਹੋਣਾ ਸੀ। ਉਹਨੂੰ ਪਿਆਸ ਲੱਗੀਏ ਪਾਣੀ ਮਿਲ ਜਾ ਉਹਨੂੰ ਭੁੱਖ ਲੱਗੀਏ ਖੁਰਾਕ ਮਿਲ ਜਾ ਉਹਦੀ ਸਰੀਰ ਦੀਆਂ ਲੋੜਾਂ ਦੀ ਪੂਰਤੀ ਹੋ ਜਾਏ ਬਸ ਮਸਤ ਹੈ ਸੌਂ ਜਾਂਦਾ ਹੈ ਆਨੰਦ ਲੈਂਦਾ ਹੈ। ਪਸ਼ੂ ਸੁਖੀ ਨੇ। ਮਹਾਪੁਰਸ਼ ਤੇ ਦੇਵਤੇ ਆਨੰਦ ਦੇ ਚ ਨੇ। ਮਨੁੱਖ ਦੁੱਖ ਦੇ ਚ। ਦੁੱਖ ਸਿਰਫ ਉਹਨਾਂ ਮਨੁੱਖ ਦੀ ਦੁਨੀਆ ਵਿੱਚ ਮਿਲੇਗਾ। ਇਹ ਉਹਨਾਂ ਪਸ਼ੂਆਂ ਕੋਲ ਦੁੱਖ ਮਿਲੇਗਾ ਜਿਹੜੇ ਵਿਚਾਰੇ ਮਨੁੱਖ ਦੀ ਕੈਦ ਦੇਚ ਨੇ ਮਨੁੱਖ ਦੀ ਸੰਗਤ ਦੇ ਚ ਰਹਿੰਦੇ ਉਹਨਾਂ ਦੀ ਪ੍ਰਾਕ੍ਰਿਤਿਕ ਜ਼ਿੰਦਗੀ 'ਚ ਫਰਕ ਪਾ ਦਿੰਦਾ ਹੈ ਜਿਸ ਡੰਗ ਨਾਲ ਉਹ ਜੀਵਣਾ ਚਾਹੁੰਦੇ ਨੇ ਉਸ ਡੰਗ ਨਾਲ ਮਨੁੱਖ ਨਹੀਂ ਜੀਣ ਦਿੰਦਾ ਉਹ ਦੁਖੀ ਹੋ ਸਕਦੇ ਨੇ ਉਹ ਪੀੜਤ ਹੋ ਸਕਦੇ ਨੇ ਵਰਨਾ ਦੁੱਖ ਸਿਰਫ ਮਨੁੱਖ ਦੇ ਕੋਲ ਹੈ ਕਾਇਨਾਤ ਦੇ 'ਚ ਇਸ ਬ੍ਰਹਿਮੰਡ ਦੇ 'ਚ ਦੁੱਖ ਹੋਰ ਕਿਧਰੇ ਵੀ ਨਹੀਂ ਹੈ ਬਨਸਪਤੀ ਖੇੜੇ ਚ ਪਸ਼ੂ ਸੁਖ ਦੇ ਚ ਨੇ ਕੀੜੇ ਮਕੋੜੇ ਵੀ ਸੁਖ ਦੇ ਚ ਨੇ ਇਹ ਵੀ ਮਰਜ਼ ਕਰਦੇ ਇੱਕ ਬਿਸ਼ਟਾ ਦਾ ਜੰਤੂ ਵੀ ਸੁਖ ਦੇ ਚ ਹੈ ਇੱਕ ਗੰਦਗੀ ਦੇ ਛਲਪਟਿਆ ਹੋਇਆ ਸੂਰ ਵੀ ਸੁਖ ਦੇ ਚ ਹੈ ਮੈਂ ਫਿਰ ਅਰਸ਼ ਕਰਾਂ ਇੱਕ ਮਨੁੱਖ ਦੁਖ ਦੇ ਚ ਹੈ ਇੱਕ ਮਨੁੱਖ ਦੀ ਸੰਗਤ ਦੇ ਜਿਹੜੇ ਪਸ਼ੂ ਰਹਿ ਰਹੇ ਨੇ ਮਨੁੱਖ ਦੀ ਕਹਿਰ ਦੇ ਚ ਉਹ ਵਿਚਾਰੇ ਦੁਖੀ ਹੋ ਸਕਦੇ ਨਾ ਵਰਨਾ ਪਸ਼ੂ ਦੁਖੀ ਨਹੀਂ ਨੇ ਪੰਛੀ ਦੁਖੀ ਨਹੀਂ ਨੇ ਪਸ਼ੂ ਜੀ ਰਹਿ ਨੇ ਲੋੜਾਂ ਦੇ ਤਲ ਦੀ ਪੂਰਤੀ ਤੇ ਲੋੜਾਂ ਪੂਰੀਆਂ ਹੋ ਗਈਆਂ ਸੁਖੀ ਮਨੁੱਖ ਲੋੜਾਂ ਦੇ ਨਾਲ-ਨਾਲ ਜੀ ਰਿਹਾ ਹੈ ਖਾਇਸ਼ਾਂ ਦੇ ਤਲ ਤੇ ਲੋੜਾਂ ਪੂਰੀਆਂ ਨਾ ਹੋਵਨ ਪਸ਼ੂ ਤੜਪਦਾ ਹੈ ਖਾਇਸ਼ਾਂ ਪੂਰੀਆਂ ਨਾ ਮੰਨ ਮਨੁੱਖ ਬੇਚੈਨ ਹੁੰਦਾ ਮਨੁੱਖ ਤੜਪਦਾ ਹੈ ਇਹ ਖਾਇਸ਼ਾਂ ਦਾ ਇੱਕ ਹੋਰ ਬੜਾ ਭਿਆਨਕਰ ਨਿਯਮ ਹੈ ਇੱਕ ਖਾਇਸ਼ ਪੂਰੀ ਹੋਵੇ ਨਾ ਪੂਰੀ ਹੁੰਦੇ ਆਉਂਦੇ ਆ ਉਹ ਦਸ਼ ਖਾਇਸ਼ਾਂ ਨੂੰ ਜਨਮ ਦੇ ਜਾਂਦੀ ਹੈ ਜਿਵੇਂ ਇੱਕ ਮਨੁੱਖ ਜ਼ਮੀਨ ਤੋਂ ਰੁਕਸਤ ਹੁੰਦੇ ਆਇਆ ਵੱਡਾ ਹੋ ਗਿਆ ਜਵਾਨ ਹੋ ਗਿਆ ਵਿਆਹਾ ਗਿਆ ਬੁੱਢਾ ਹੋ ਗਿਆ ਜ਼ਮੀਨ ਤੋਂ ਰੁਕਸਤ ਹੁੰਦੇ ਆਉਂਦੇ ਆ 2 4 5 6 ਬੱਚਿਆਂ ਨੂੰ ਜਨਮ ਦੇ ਜਾਂਦਾ ਹੈ ਪਿੱਛੇ ਆਪਣੀ ਸੰਤਤ ਛੋੜ ਜਾਂਦਾ ਆਪਣਾ ਹੋਂਦ ਛੋੜ ਜਾਂਦਾ ਜ਼ਮੀਨ ਤੋਂ ਰੁਕਸਤ ਹੁੰਦੇ ਆਉਂਦੇ ਆ ਮਨੁੱਖ 2-4 ਬੱਚੇ ਛੋੜ ਜਾਂਦਾ ਇੱਕ ਖਾਇਸ਼ ਪੂਰੀ ਹੁੰਦੇ ਆਉਂਦੇ ਆ ਇੱਕ ਖਾਇਸ਼ ਮਰਦੇ ਆ ਮਰਦੇ ਆ 5-10 ਖਾਇਸ਼ਾਂ ਨੂੰ ਜਨਮ ਦੇ ਜਾਂਦੀ ਹੈ ਹੁਣ ਪੂਰੀ ਇੱਕ ਹੋਈਏ ਤੇ 10 ਹੋਰ ਪੈਦਾ ਹੋਈਆਂ ਨਾ ਫਿਰ ਉਹਨਾਂ ਚ ਪੂਰੀ ਇੱਕ ਹੋਈਏ ਤੇ ਫਿਰ 10 ਵੀ ਹੋਰ ਪੈਦਾ ਹੋ ਗਈਆਂ ਨਾ ਤਾਂ ਰੋਜ਼ ਰੋਜ਼ ਤੇ ਖਾਇਸ਼ਾਂ ਵਧਦੀਆਂ ਜਾਣਗੀਆਂ ਖਾਇਸ਼ਾਂ ਦੀ ਭੀੜ ਇਸ ਤਰ੍ਹਾਂ ਜਿਵੇਂ ਮੌਤ ਦਰ ਘਟ ਜਾਏ ਤੇ ਜਨਮ ਦਰ ਵੱਧ ਜਾਏ ਤਾਂ ਮਨੁੱਖਾਂ ਦੀ ਟੀੜ ਹੋ ਜਾਂਦੀ ਹੈ ਹਾਇਸ਼ ਪੂਰੀ ਤੇ ਕੋਈ ਕੋਈ ਹੁੰਦੀ ਹੈ ਇਹ ਵੀ ਮਹਿਸ ਕਰਦੇ ਆਂ ਹੁੰਦੀ ਉਹ ਵੀ ਕਰਮ ਅਨਸਾਰ ਹੈ ਉਂਝ ਨਹੀਂ ਕੁਝ ਸੰਤਾਂ ਮਹਾਪੁਰਖਾਂ ਦੇ ਡੇਰੇ ਇਸ ਵਾਸਤੇ ਚੱਲ ਪੈਂਦੇ ਨੇ ਜੇ 100 ਬੰਦੇ ਗਏ ਨੇ ਤੇ 60 ਦਾ ਤੇ ਉਂਝੀ ਕਰਮ ਬਣਨ ਵਾਲਾ ਹੁੰਦਾ ਹੈ ਉਂਝੀ ਗੱਲ ਸਿਰੇ ਛੜਨ ਵਾਲੀ ਹੈ ਉਹ ਜਿਹੜੀ 60 ਬੰਦਿਆਂ ਦੀ ਗੱਲ ਸਿਰੇ ਚੜ ਜਾਂਦੀ ਹੈ ਨਾ ਉਹ ਕਹਿੰਦੇ ਨੇ ਸਡੇਰੇ ਕਰਕੇ ਸੰਤ ਕਰਕੇ ਸਾਡੀ ਗੱਲ ਬਣੀ। ਉਹ ਫਿਰ 60 ਕਮ ਸੇ ਕਮ ਹੋਰ ਸੱਠਾਂ ਨੂੰ ਲੈ ਆਂਦੇ ਨੇ। ਉਹਨਾਂ ਦੇ ਚੋਂ ਵੀ ਪੁੱਛ ਇੱਕ ਦੀ ਗੱਲ ਤੇ ਉਂਝ ਹੀ ਬਣਨ ਵਾਲੀ ਹੁੰਦੀ ਜਡੇਰੇ ਨਾ ਵੀ ਜਾਂਦੇ ਤਾਂ ਵੀ ਬਣਨੀ ਸੀ ਇਹ ਵੀ ਮਰਜ਼ ਕਰਦੇ। ਜੇ ਨਾ ਵੀ ਤੀਰਥਾਂ ਤੇ ਜਾਂਦੇ ਤਾਂ ਵੀ ਬਣਨੀ ਸੀ। ਬਸ ਪਖੰਡ ਇਸ ਤਰ੍ਹਾਂ ਦੁਨੀਆ ਵਿੱਚ ਬੱਤ ਹੈ ਅਗਿਆਨ ਦੇ ਅਸਰ ਤੇ। ਇੱਕ ਖਾਰਿਸ਼ਪੂਰੀ ਹੁੰਦੇ ਆਉਂਦੇ ਆਂ। बस ख्ائشاں ਨੂੰ ਜਨਮ ਦੇ ਜਾਂਦੀ ਹੈ। ਤੇ ਇਸ ਤਰ੍ਹਾਂ ख्ائشਾਂ ਦੀ ਢੀੜ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਪਸ਼ੂ ਲੋੜਾਂ ਦੇ ਤਲ ਤੇ ਜਿੰਦੇ ਨੇ। ਮਨੁੱਖ ख्ائشਾਂ ਦੇ ਤਲ ਤੇ ਜਿੰਦੇ ਨੇ। ਲੋੜਾਂ ਦੀ ਪੂਰਤੀ ਨਾ ਹੋਵੇ ਤੇ ਪਸ਼ੂ ਤੜਪਦਾ ਹੈ। ख्ائشਾਂ ਦੀ ਪੂਰਤੀ ਨਾ ਹੋਵੇ ਮਨੁੱਖ ਤੜਪਦਾ ਹੈ। और सारिया ख्वाहिशा किस पूरी हुई कता ही नहीं एक दिन मनुख ही पूरा हो है खत्म हो जाता है ख्वाहिशा कितनी है? पूरिया हो हज़ारों खाशें साथ लेकर दम निकलता है अली कहता एक एक स्वास के अंतिम समय कितन ख्वाहिशा निकलदिया जी अंदर पन जगह मल के बैठिया सन भी अज सा गल बनेगी अच्छी गल बनेगी गल की बननी होवास ही निकल गया हजारों खाशें ਸਾਥ ਲੈ ਕੇ ਤਮ ਨਿਕਲਦਾ ਹੈ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ ਦੁੱਖ ਕੇਵਲ ਮਨੁੱਖ ਦੀ ਦੁਨੀਆ ਚ ਹੈ ॠषि ਕੇਸ਼ ਦੇਚ ਅਜ ਤੋ ਕੋਈ ਗਲਵਨ ਹੈ 25 26 ਸਾਲ ਪੁਰਾਣੀ ਗੱਲ ਹੋਵੇਗੀ RAM ਕੱਲੀ ਰਾਗ ਦੇ ਸ਼ਬਦ ਚੱਲ ਰਿਆ ਸੀ ਸਹਿਨ ਸਰਦਾਨ ਦੇ ਇੰਦਰ ਰੁਆਇਆ ਪਰਸ RAM ਰੋਵੇ ਘਰ ਆਇਆ ਜਬ ਜੀ ਸ਼ਬਦ ਲੈ ਕੇ ਉਥੇ ਰਾਗ ਮਾਲਾ ਤੱਕ ਸੰਪੂਰਨ ਕਥਾ ਹੁੰਦੀ ਹੈ ਔਰ ਉੱਥੇ ਇੱਕ ਨਿਯਮ ਹੈ ਪੰਜ ਸਾਲਾਂ ਚ ਭੋਗ ਪਾਉਂਦੇ ਨੇ ਲਾਜ਼ਮੀ ਹੈ ਤਾਂ ਕਿ ਵਿਦਿਆਰਥੀਆਂ ਨੂੰ ਗਿਆਨ ਮਿਲਦਾ ਰਹੇ ਉਸ ਦੌਰਾਨ ਇੱਕ ਮਹੀਨਾ ਦਾਸ ਵੀ ਹਾਜ਼ਰੀ ਵਰਦਾ ਰਹੇ ਜਦੋਂ ਦਾਸ ਕਥਾ ਕਰ ਰਿਹਾ ਸੀ ਰਾਮ ਕੱਲੀ ਲਾਗ ਚਲੇਆ ਤੇ ਇਹ ਸ਼ਬਦ ਵੀ ਆ ਗਿਆ ਜਿਸ ਦੀਆਂ ਆਖਲੀਆਂ ਪੰਕਤੀਆਂ ਸਨ ਬਾਲੀ ਰੋਵੇ ਨਾਏ ਭਤਾਰ ਨਾਨਕ ਦੁਖਿਆ ਸਭ ਸੰਸਾਰ ਮੰਨੇ ਨਾਮ ਸੋਈ ਜਿਨ ਜਾਏ ਅਵਰੀ ਕਰਮ ਨ ਲੇਖੇ ਪਾਇ। ਇਹ ਪੰਕਤੀ ਮਨੁੱਖ ਨੇ ਆਪਣੀ ਤਰਫੋਂ ਬਣਾਈਆਂ ਹੋਈਆਂ ਨੇ। ਨਾ ਨਿਕ ਦੁਖੀ ਆ ਸਭ ਸੰਸਾਰ ਸੋ ਸੁਖੀ ਆ ਜਿਸ ਨਾਮ ਆਧਾਰ ਇਸ ਤਰ੍ਹਾਂ ਦੀ ਪੰਕਤੀ ਗੁਰਗੰਨ ਸਾਹਿਬ ਵਿੱਚ ਨਹੀਂ ਹੈ। ਇਸ ਤਰ੍ਹਾਂ ਨਹੀਂ ਹੈ। ਇਹ ਲੋਕਾਂ ਨੇ ਆਪਣੇ ਕੋਲੋਂ ਬਣਾ ਲਿਆ। ਜਿਦਾਂ ਨੂੰ ਬੋਧ ਨਹੀਂ ਹੈ, ਸਮਝ ਨਹੀਂ ਹੈ। ਬਾਲੀ ਰੋਵੇ ਨਾਏ ਭਤਾਰ ਨਾਨਕ ਦੁਖੀਆ ਸਭ ਸੰਸਾਰ ਮੰਨੇ ਨਾਉ ਸੋਈ ਜਣ ਜਾਏ ਅਵਰੀ ਕਰਮ ਨਾ ਲੇਖੇ ਇਸ ਦੀ ਵਜ਼ਾਹਤ ਦਾਸ ਨੇ ਕਿਦਰੇ ਦੋ ਦਿਨ ਕੀਤੀ ਬੜਾ ਇੱਕ ਦਾਰਸ਼ਨਿਕ ਸਿਆਣਾ ਸਾਧੂ ਸਿੰਧ ਦੇ ਇਲਾਕੇ ਦਾ ਸੀ ਦੇਖ ਭਗਵਾ ਅੱਜ ਕੱਲ ਉਸ ਦਾ ਡੇਰਾ ਕਰਨਾਲ ਦੇ ਵਿੱਚ ਬਹੁਤ ਜ਼ਈ ਹੋ ਗਿਆ ਹੈ ਉਹ ਵੀ ਕਿਧਰੇ ਬੈਠਾ ਸੀ ਕਥਾ ਦੀ ਸਮਾਪਤੀ ਤੋਂ ਬਾਅਦ ਖੜ੍ਹਾ ਹੋ ਗਿਆ ਸਾਧੂਆਂ ਦਾ ਇਕੱਠ ਸੀ ਜੋ 30-40 ਸਰੋਤੇ ਬੈਠੇ ਸਨ ਸਾਧੂ ਹੀ ਸਨ ਨਿਰਮਲੇ ਉਦਾਸ ਸੀ ਮੈਨੂੰ ਕਹਿਣ ਲੱਗਾ ਮਸਕੀਨ ਜੀ ਇਹ ਜੋ ਗੁਰਨਾਮਿਕ ਨੇ ਆਖਿਆ ਹੈ ਇਹ ਅਤੀ ਉਪਮਾ ਅਲੰਕਾਰ ਹੈ ਸਾਹਿਤਿਕ ਦੁਨੀਆ ਵਿੱਚ ਕਵਿਤਾ ਦੀ ਦੁਨੀਆ ਵਿੱਚ ਅਲੰਕਾਰਾਂ ਨੂੰ ਵਰਤਿਆ ਜਾਂਦਾ ਹੈ ਗਹਿਣਿਆਂ ਨੂੰ ਗੱਲ ਨੂੰ ਸਜਾਉਣ ਵਾਸਤੇ ਬੋਲਾਂ ਨੂੰ ਸਜਾਣ ਵਾਸਤੇ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੁਖ ਝੂਠ ਬਿਬੂਖਨ ਸਾਰੰਗ ਐ ਬ੍ਰਾਹਮਣ ਬੋਲਦਾ ਤੇ ਝੂਠ ਪਿਆ ਪਰ ਤੂੰ ਗਹਿਣੇ ਸੱਚ ਦੇ ਪਵਾ ਦਿੱਤੇ ਨੂੰ ਸੁਣੋ ਬੜਾ ਸ਼ਿੰਗਾਰ ਦਿੱਤਾ ਹੈ ਤੂੰ ਤੇ ਉਹ ਲੋਕਾਂ ਨੂੰ ਹੀ ਪ੍ਰਤੀਤ ਹੁੰਦਾ ਪਿਆ ਜਿਵੇਂ ਸੱਚ ਝੂਠ ਨੂੰ ਵੀ ਸ਼ਿੰਗਾਰ ਦੇਈਏ ਚਮਕਾ ਦੇਈਏ ਚੱਲਦਾ ਹੈ ਬੜੇ ਸੋਹਣੇ ਢੰਗ ਨਾਲ ਚੱਲਦਾ ਹੈ ਚੱਲਦਾ ਸੱਚ ਦੇ ਆਸਰੇ ਤੇ ਗਹਿਣੇ ਸੱਚ ਦੇ ਹੀ ਪਵਣ ਨੇ ਪੈਂਦੇ ਨੇ ਕੋਈ ਝੂਠ ਆਪਣੇ ਰੂਪ ਵਿੱਚ ਚੱਲ ਨਹੀਂ ਸਕਦਾ ਜਿੰਨੇ ਚਿਰ ਤੱਕ ਉਸ ਨੂੰ ਸੱਚ ਨਾਲ ਨਾ ਜੋੜੀਏ ਝੂਠ ਬੋਲਣ ਵਾਲਾ ਵੀ ਕਹਿੰਦਾ ਮੈਂ ਸੱਚ ਕਹਿ ਰਿਹਾ ਜੋੜਨਾ ਉਸ ਨੂੰ ਸੱਚ ਨਾਲ ਹੀ ਪੈਂਦਾ ਭਾਵੇਂ ਝੂਠ ਹੈ ਪਰ ਗਹਿਣੇ ਉਸ ਨੂੰ ਸੱਚ ਦੇ ਪਵਾਣੇ ਪੈਂਦੇ ਨੇ ਸ਼ਿੰਗਾਰ ਉਸ ਨੂੰ ਸੱਚ ਦਾ ਦੇਣਾ ਪੈਂਦਾ ਇਕ ਤੇ ਇਹ ਹੈ ਇਕ ਹੁੰਦਾ ਹੈ ਅਤੀ ਉਪਮਾ ਅਲੰਕਾਰ ਜੈਸੇ ਕਿਸੇ ਨੂੰ ਕਹਿ ਦੇਣਾ ਤੇਰੇ ਮੋਟ ਦਿਲ ਦੰਦ ਨੇ ਤੇ ਮੋਤੀਆਂ ਵਰਗੇ ਨੇ ਅਤੀ ਉਪਮਾ ਅਲੰਕਾਰ ਤੇ ਮੁਖੜਾ ਤੇ ਚੰਨ ਦੀ ਤਰ੍ਹਾਂ ਅਤੀ ਉਪਮਾ ਅਲੰਕਾਰ ਸਾਹਿਤਿਕ ਦੁਨੀਆ ਦੇ ਵਿੱਚ ਕਾਵੇ ਦੁਨੀਆ ਦੇ ਵਿੱਚ ਇਸ ਦੀ ਆਪਣੀ ਮਹਾਨਤਾ ਹੈ ਇਸ ਨੂੰ ਮੰਨਦੇ ਮੈਨੂੰ ਕਹਿਣ ਲੱਗੇ ਗੁਰਨਾਮਿਕ ਦੇ ਕੋਲ ਹਿਰਦਾ ਜੋ ਸੀ ਉਹ ਸੰਗੀਤਕਾਰ ਦਾ ਸੀ ਤੇ ਕਵੀ ਦਾ ਸੀ ਸ਼ਾਇਰ ਦਾ ਸੀ ਇਹ ਸਤਗੁਰਾਂ ਨੇ ਅਤੀ ਉਪਮਾ ਅਲੰਕਾਰ ਵਰਤੇ ਹੈ ਤੇ ਤੁਸੀਂ ਕੱਲ ਤੇ ਅੱਜ 2 ਘੰਟੇ ਲਾਏ ਨੇ ਦੁੱਖ ਹੀ ਦੁੱਖ ਹੈ ਭਈ ਆਸਮਾਨ ਵਿਆਪਕ ਹੈ ਤੇ ਦੁੱਖ ਵਿਆਪਕ ਹੈ ਹਵਾ ਵਿਆਪਕ ਹੈ ਤੇ ਦੁੱਖ ਵਿਆਪਕ ਹੈ ਕਹਿਣ ਲੱਗੇ ਮੈਂ ਸਹਿਮਤ ਨਹੀਂ ਇਹ অতি ਉਪਮਾ ਅਲੰਕਾਰ ਹੈ ਤੇ অতি ਉਪਮਾ ਅਲੰਕਾਰ ਨੂੰ ਇਤਨਾ ਸਪਸ਼ਟ ਨਹੀਂ ਕਰੀਦਾ ਜਿਤਨਾ ਤੁਸੀਂ ਕੀਤਾ ਮੈਨੂੰ ਇਹ ਕਹਿਣ ਲੱਗਾ ਆਖਰ ਮਨੁੱਖੀ ਦੁਨੀਆ ਚ ਕਿਦਰੇ ਆਨੰਦ ਵੀ ਹੈ ਛੇੜਾ ਵੀ ਹੈ ਖੁਸ਼ੀਆਂ ਵੀ ਹਨ ਔਰ ਇਸੇ ਨੂੰ ਵਜ਼ਾਹਤ ਕਰਕੇ ਤੇ ਪੱਕੀ ਮੋਹਰ ਲਾ ਦੇਣੀ ਕਿ ਨਾਨਕ ਦੁਖੀਆ ਸਭ ਸੰਸਾਰ ਇਸ਼ੋਬਾ ਨਹੀਂ ਦਿੰਦਾ ਮੈਂ ਕਿ ਮਾਪੁਰਖੋ ਸਿਆਣੇ ਹੋ ਤੁਸੀਂ ਚਿੰਤਕ ਹੋ ਔਰ ਉਮਰ ਦੇ ਲਿਆਜ਼ ਵਿੱਚ ਵਾਕਈ ਮੈਂ ਉਹਨਾਂ ਦੇ ਸਾਹਮਣੇ ਬਹੁਤ ਛੋਟਾ ਸੀ ਔਰ ਵਿਦਿਆ ਪੜਾਈ ਚਿੰਤਕ ਦੇ ਵਿੱਚ ਉਹਨਾਂ ਦੀ ਦੁਨੀਆ ਬੜੀ ਅੱਗੇ ਸੀ ਕਿਉਂਕਿ ਵਿਚਾਰ ਵਟਾਂਦਰਾ ਅਕਸਰ ਚੱਲਦਾ ਰਹਿੰਦਾ ਸੀ ਪਰ ਇਸ ਤਰ੍ਹਾਂ ਵੀ ਉਹ ਹਿੰਮਤ ਕਰ ਲੈਣਗੇ ਕਿ ਸਾਰਿਆਂ 'ਚ ਖੜੇ ਹੋ ਕੇ ਇੰਜ ਕਹਿਣਗੇ ਉਸ ਦਿਨ ਮੈਂ ਉਹਨਾਂ ਦੀ ਬਹਿਬਲ ਦਾ ਦੇਖੀ ਬਿਲਕੁਲ ਅਸਹਿਮਤੀ ਕਹਿਣ ਲੱਗੇ ਨਹੀਂ ਕਿ 2 ਘੰਟੇ ਤੁਸੀਂ ਲਾਇ ਐਵੇਂ ਜਾਇਜ਼ ਕੀਤੇ ਦੁੱਖ ਇਤਨਾ ਨਹੀਂ ਹੈ ਕਿ ਗੁਰਨਾਨਕ ਨੇ ਅਤੀ ਉਪਮਾ ਅਲੰਕਾਰ ਵਰਤੇ ਹੈ ਜਿਸ ਨੂੰ ਤੁਸੀਂ ਹੋ ਬਹੁ ਸੱਚ ਕਰਕੇ ਬਿਆਨ ਪੈ ਕਰਦੇ ਹੈ ਇਹ ਅਲੰਕਾਰ ਹੈ ਗਹਿਣਾ ਹੈ ਝੂਠਣਾ ਹੈ ਵਾਸਤਵਿਕ ਐਸਾ ਨਹੀਂ ਹੈ ਮੈਨਾਂ ਕਬ ਮੈਨੂੰ ਤੇ ਵਾਸਤਵ ਐਸਾ ਹੀ ਦਿਖਾਈ ਦਿੰਦਾ। ਔਰ ਜੋ ਗੁਰੂ ਨਾਨਕ ਨੇ ਆਖਿਆ ਇਹ ਅਤੀ ਉਪਮਾ ਅਲੰਕਾਰ ਨਹੀਂ ਹੈ। ਇਹ ਕਸਮ ਦੇ ਬੋਲ ਨੇ, ਇਹ ਸਤਿ ਬਚਨ ਨੇ। ਇਹ ਸੰਪੂਰਨ ਬਚਨ ਨੇ। ਅਤੀ ਉਪਮਾ ਅਲੰਕਾਰ ਕਲਪਨਾ ਹੁੰਦਾ ਹੈ। ਫਿਰ ਤੇ ਗੁਰਬਾਣੀ ਨੂੰ ਕਲਪਨਾ ਆਸਣਾ ਪਵੇਗਾ। ਇਹ ਕਲਪਨਾ ਨਹੀਂ ਹੈ। ਇਹ ਸੱਚ ਹੈ। ਮੈਨੂੰ ਕਹਿਣ ਲੱਗੇ ਤੁਹਾਡੀ ਸ਼ਰਦਾ ਹੈ, ਇਸ ਤਰ੍ਹਾਂ ਥੋਥੋਂ ਕਹਿਲਵਾ ਰਹੀ ਹੈ। ਵਰਨਾ ਇਹ ਅਤੀ ਉਪਮਾ ਅਲੰਕਾਰ ਹੈ ਤੇ ਮੈਂ ਤੁਹਾਨੂੰ ਕੱਲ ਸੱਚ ਦਾ ਸੁਖ ਦਾ ਸਰੂਪ ਦਿਖਾਵਾਂਗਾ ਫਿਰ ਤੁਹਾਡੀ ਜ਼ਬਾਨ ਕਬੂਲ ਕਰ ਲਏਗੀ ਕਿ ਦੁਨੀਆ 'ਚ ਮੇਰਾ ਦੁੱਖ ਨਹੀਂ ਸੁਖ ਨਹੀਂ ਹੈ ਮੈਂ ਕਿ ਠੀਕ ਹੈ ਅਗਰ ਇਸ ਤਰ੍ਹਾਂ ਤੁਸੀਂ ਪ੍ਰਤੱਖ ਰੂਪ ਵਿੱਚ ਕੋਈ ਸੁਖ ਦਾ ਸਰੂਪ ਦਿਖਾਉਦੇ ਤਾਂ ਫਿਰ ਜ਼ਰਾ ਸੋਚਾਂਗੇ ਜਿੱਥੇ ਤੱਕ ਮੇਰਾ ਇਰਾਦਾ ਹੈ ਮੇਰੀ ਸੋਚਣੀ ਹੈ ਅਸੀ ਨੋਤ ਨਹੀਂ ਆਵੇ। ਉਸੇ ਇਸ ਤਰ੍ਹਾਂ ਦਾ ਕੋਈ ਪ੍ਰਮਾਣ ਪੇਸ਼ ਨਹੀਂ ਕਰ ਸਕਦੇ। ਉਹ ਹੱਸ ਪਏ ਉੱਥੇ ਤੇ ਉਹਨਾਂ ਦੀ ਹੱਸੀ ਇੰਝ ਸੀ ਜਿਵੇਂ ਕਟਾਕ ਸੀ ਜਿਵੇਂ ਤਨ ਸੀ। ਬਈ ਜਿਵੇਂ ਮੂਰਖ ਕੁਝ ਸਮਝਦਾ ਨਹੀਂ। ਉਹ ਜਦ ਚਲਾ ਗਿਆ ਯਕੀਨ ਜਾਨੋ ਉਸ ਦਿਨ ਸਾਰਾ ਦਿਨ ਰਹਾ ਮੈਂ ਵੀ ਬੇਚੈਨ। ਮੈਂ ਕਿ ਪਤਨੀ ਕੀ ਦਿਖਾਏਗਾ? ਕੀ ਲਿਆਵੇਗਾ? ਕਿਦਰੀ ਐਸਾ ਤੇ ਨਹੀਂ ਕਿ ਮੈਂ ਕੋਈ ਜ਼ਿਆਦਾ ਕਹਿ ਗਿਆ ਤੇ ਗੱਲ ਇਤਨੀ ਮੈਂ ਸਪਸ਼ਟ ਨਾ ਕਰ ਸਕਾਂ ਉਹ ਨੀਂਦਰਾ ਕਿਸ ਨੂੰ ਕਹਿੰਨੇ ਨੇ ਨੀਂਦ ਦਾ ਨਾ ਆਉਣਾ ਇਹ ਵੀ ਮੈਨੂੰ ਉਸ ਦਿਨ ਪਤਾ ਚੱਲੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਣੀ ਦਿਮਾਗ ਸੋਚਦਾ ਹੀ ਰਿਹਾ ਹੈ ਤੇ ਇਨੇ ਸਾਰੇ ਸਾਧੂਆਂ ਦੇ ਇਕੱਠ ਦੇ ਚ ਪਗ ਲਾਣੇ ਸਿਆਣਾ ਬੜਾ ਹੈ ਚਿੰਤਕ ਬੜਾ ਹੈ ਸੋਜਵਾਨ ਹੈ ਕਈ ਕਿਤਾਬਾਂ ਦਾ ਲਿਖਾਰੀ ਹੈ संस्कृत ਤੇ ਫਾਰਸੀ ਤੇ ਅਰਬੀ ਦਾ ਮਹਾ ਪੰਡਿਤ ਹੈ ਇਹ ਤੇ ਬਤਨੇ ਕੀ ਦਿਖਾਵੇਗਾ اور ਕੋਈ ਮਾਮੂਲੀ ਚੀਜ਼ੇ ਪੇਸ਼ ਨਹੀਂ ਕਰੇਗਾ ਕਿਉਂਕਿ ਮਾਮੂਲੀ ਸੋਚਣੇ ਦਾ ਇਹ ਮਨੁੱਖ ਹੀ ਨਹੀਂ ਹੈ ਖੈਰ ਜਿਉਂਦੇ ਹੋ ਕਰਕੇ ਸਵੇਰ ਹੋਈ ਕਥਾ ਦਾ ਵਕਤ ਹੋਇਆ ਅਥਾ ਉਥੇ ਅੰਮ੍ਰਿਤ ਵੇਲੇ ਆਉਂਦੀ ਸੀ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਸਮਾਪਤੀ ਹੋ ਜਾਂਦੀ ਸੀ गंगा ਤੇ ਇਸ਼ਨਾਨ ਕਰਕੇ ਸਾਧੂ ਉੱਥੇ ਨਿਤਨੇਮ ਕਰ ਲੈਂਦੇ ਸਨ ਆਪਣਾ ਜੋ ਕੁਝ ਕਰਨਾ ਹੈ ਤੇ ਫਿਰ ਕਥਾ ਜੋ ਹੈ ਇੱਕ ਤਰੀਕੇ ਨਾਲ ਸੰਥਿਆ ਚਲਦੀ ਸੀ ਇਹਨਾਂ ਕਥਾ ਦਾਸ ਨੇ ਅਰੰਭ ਕੀਤੀ ਪਰ ਮਨ ਉਖੜਿਆ ਹੋਇਆ ਤੇ ਜ਼ੁਬਾਨ ਵੀ ਉਖੜੀ ਹੋਈ ਹੈ ਘੰਟਾ ਜ਼ਰੂਰ ਮੇ ਪਾਸ ਕੀਤਾ ਲੇਕਿਨ ਮੈਨੂੰ ਖੁਦ ਵੀ ਨਹੀਂ ਪਤਾ ਕਿ ਮੈਂ ਘੰਟੇ ਚ ਕਿ ਆ ਗਿਆ ਇਹ ਵੀ ਮੇਰੀ ਉਸ ਦਿਨ ਹਾਲਤ ਰਹੀ ਉਸ ਸਾਧੂ ਆਇਆ ਜਦੋਂ ਮੈਨੂੰ 15-20 ਮਿੰਟ ਬੋਲਦਿਆਂ ਹੋ ਗਏ ਉਹਦੇ ਹੱਥ 'ਚ ਛਿੜੇ ਹੋਏ ਗੁਲਾਬ ਦੇ ਫੁੱਲਾਂ ਦਾ ਗੁਲਦਸਤਾ ਸੀ ਤੇ ਮੈਂ ਸੋਚਿਆ ਸ਼ਰਧਾ ਤੇ ਇਹ ਵੀ ਗੁਰਗੰਨ ਸਾਹਿਬ ਦੀ ਪੂਰੀ ਰੱਖਦਾ ਹੈ ਐਨ ਅੰਮ੍ਰਿਤ ਵੇਲੇ ਸੋਹਣੇ ਜਿਹਾਂ ਫੁੱਲਾਂ ਦਾ ਗੁਲਦਸਤਾ ਲੈ ਕੇ ਆਇਆ ਮੱਥਾ ਜ਼ਰੂਰ ਉਸਨੇ ਟੇਕਿਆ ਫੁੱਲ ਨਹੀਂ ਭੇਟ ਗਈ ਤੇ ਆਪਣੇ ਹੱਥੇ ਚ ਹੀ ਰੱਖੇ ਐਨ ਬੈਠਦਾ ਵੀ ਕੋਨਾ ਹੀ ਸੀ ਬਿਲਕੁਲ ਕੋਨੇ ਚ ਬੈਠ ਗਿਆ ਕਥਾ ਦੀ ਸਮਾਪਤੀ ਤੋਂ ਬਾਅਦ ਖੜੇ ਹੋ ਕੇ ਮੈਨੂੰ ਕਹਿਣ ਲੱਗਾ ਮਸਕੀਨ ਜੀ ਇਹ ਤੁਹਾਨੂੰ ਫੁੱਲ ਦਿਖਾਈ ਦਿੰਦੇ ਨੇ ਕਿ ਜੋ ਮੇਰੇ ਹੱਥ ਦੇ ਚ ਗੁਲਾਬ ਦੇ ਫੁੱਲਾਂ ਦਾ ਗੁਲਦਸਤਾ ਹੈ ਤੁਹਾਨੂੰ ਦਿਖਾਈ ਦਿੰਦਾ ਹੈ ਮੈਂ ਕਿ ਪ੍ਰਭੂ ਦੀ ਬਖਸ਼ਿਸ਼ ਹੈ ਰਹਿਮਤ ਹੈ ਅੱਖਾਂ ਚ ਰੋਸ਼ਨੀ ਹੈ ਦਿਖਾਈ ਦਿੰਦੇ। ਮਨੂ ਕਹਿਣ ਲੱਗਾ ਜੇ ਦਿਖਾਈ ਦਿੰਦੇ ਨੇ ਤੁਹਾਨੂੰ ਇਹ ਫੁੱਲ। ਤਾਂ ਫਿਰ ਫੁੱਲਾਂ ਦਾ ਹਾਸਾ ਵੀ ਦਿਖਾਈ ਦਿੰਦਾ ਹੋਵੇਗਾ। ਇਹਨਾਂ ਦੀ ਮੁਸਕਰਾਹਟ ਵੀ ਦਿਖਾਈ ਦਿੰਦੀ ਹੋਵੇਗੀ। ਤੇ ਇਹਨਾਂ ਦਾ ਸੁਪਨਣ ਵੀ ਦਿਖਾਈ ਦਿੰਦਾ ਹੋਵੇਗਾ। ਮੈਂ ਕਿਹਾ ਠੀਕ। ਬਿਲਕੁਲ ਠੀਕ ਹੈ। ਇਹ ਹੱਸਦੇ ਹੋਏ ਪਰਦੇ ਤੋ ਰਹੇ ਨੇ। ਕਹਿੰਦਾ ਇਤਨੇ ਹਾਸੇ ਦੇ ਹੁੰਦੇ ਆ। ਇਤਨੀ ਖੁਸ਼ੀ ਦੇ ਹੁੰਦੇ ਆ। ਇਤਨੇ ਖਿੜਾਓ ਨੇ ਹੁੰਦੇ ਆਂ ਔਰ ਇਤਨੇ ਸੁਪਣ ਦੇ ਹੁੰਦੇ ਆਂ ਕਿ ਇਹ ਆਖਣਾ ਫੱਬਦਾ ਚੰਗਾ ਲੱਗਦਾ ਨਾਨਕ ਦੁਖੀਆ ਸਭ ਸੰਸਾਰ ਐਸਾ ਖੇੜਾ ਸਾਹਮਣੇ ਹੋਵੇ ਇੱਕ ਸੁਪਣ ਦਾ ਨਮੂਨਾ ਸਾਹਮਣੇ ਹੋਵੇ ਖੇੜੇ ਦੀ ਤਸਵੀਰ ਸਾਹਮਣੇ ਹੋਵੇ ਮੁਸਕੁਰਾਹੜ ਦਾ ਮੂਜਸਮਾ ਸਾਹਮਣੇ ਹੋਵੇ ਕਿ ਇਹ ਬੋਲ ਫੱਬਦੇ ਨੇ ਨਾਨਕ ਦੁਖੀਆ ਸਭ ਸੰਸਾਰ ਕਾਥੀ ਉਪਮਾ ਅਲੰਕਾਰ ਹੈ ਕਿ ਕਿਸੇ ਕਿਸੇ ਥਾਂ ਤੇ ਘਟ ਰੋਵੇਗਾ ਸਭ ਜਗ੍ਹਾ ਤੇ ਨਹੀਂ ਮਨ ਤੇ ਬੋਝ ਥੋੜਾ ਹਲਕਾ ਹੋਇਆ ਮੈਂ ਕਿ ਮਾਤਮਾ ਜੀ ਧੰਨਵਾਦ ਤੁਹਾਡਾ ਤੁਸੀਂ ਮੈਨੂੰ ਖੇੜੇ ਦੇ ਖੁਸ਼ੀਆਂ ਦੇ ਸੁੱਖ ਦੇ ਦਰਸ਼ਨ ਕਰਾਏ ਕੱਲ ਤੁਸੀਂ ਵਾਅਦਾ ਕੀਤਾ ਸੀ ਅੱਜ ਦਿਖਾਇਆ تسلیم ਮੰਨਦੇ ਹਾਂ ਗਾਲਬਨ ਕੱਲ ਵੇਚਦਾ ਕੀਤਾ ਤੇ ਅੱਜ ਦਿਖਾਇਆ ਕਿ 24 ਘੰਟੇ ਹੋ ਗਏ ਤੇ ਹੁਣ 12 ਘੰਟਿਆਂ ਵਾਸਤੇ ਬਸ ਸਤਿਗੁਰ ਦੀ ਹਜ਼ੂਰੀ ਚ ਰੱਖ ਜਾਓ ਇੱਥੇ ਹੀ ਰੱਖ ਜਾਓ ਬਾਕੀ ਗੱਲਾਂ ਆਪਾਂ ਸ਼ਾਮੀ ਕਰਾਂਗੇ ਬਾਕੀ ਚਰਚਾ ਤੁਹਾਡੇ ਨਾਲ ਸ਼ਾਮੀ ਹੋਵੇਗੀ ਇਨ੍ਹਾਂ ਹੀ ਫੁੱਲਾਂ ਦੇ ਸੰਬੰਧ ਵਿੱਚ ਇਹਨਾਂ ਨੂੰ ਜ਼ਰਾ ਬਸ ਇੱਥੇ ਹੀ ਰੱਖ ਜਾ ਗੁਲਾਬ ਹਿੰਦੁਸਤਾਨ ਵਿੱਚ ਖੜਦਾਇਕ ਗਰਮੀਆਂ ਦੇ ਦੇਣਾ ਖਾਸ ਕਰਕੇ ਔਰ ਬੜੀ ਮਹਿਕ ਬੜੀ ਖੁਸ਼ਬੂ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦ ਮੈਂ ਦੂਰੋਂ ਦੇਖਿਆ ਉਹਨਾਂ ਦੀ ਅੱਖਾਂ ਭਰ ਆਈਆਂ ਕਹਿੰਦੇ ਸ਼ਾਮ ਨੂੰ ਤੇ ਮੁਰਝਾ ਜਾਣਗੇ ਤੇ ਫਿਰ ਕੀ ਗੱਲ ਹੋਵੇਗੀ ਤੇ ਮੈਂ ਕਹਾਂ ਮੁਰਝਾਣਾ ਕੋਈ ਆਸਮਾਨ ਤੋਂ ਟਪਕੇਗਾ ਇਹ ਜਿਹੜਾ ਮੁਰਝਾਣਾ ਹੈ ਨਾ ਇਸੇ ਹੀ ਖੇੜੇ ਦੇ ਚੋਂ ਨਿਕਲੇਗਾ ਇਹ ਜਿਹੜੀ ਮੌਤ ਹੈ ਇਸੇ ਜ਼ਿੰਦਗੀ ਦੇ ਚੋਂ ਨਿਕਲੇਗੀ ਇਹ ਜਿਹੜੀ ਕਰੂਪਤਾ ਹੈ ਨਾ ਇਸੇ ਸੁਪਨੇ ਵਿੱਚੋਂ ਨਿਕਲੇਗੀ ਇਹ ਜੋ ਕਬਰ ਹੈ ਇਸੇ ਜ਼ਿੰਦਗੀ ਦੀ ਬਣੇਗੀ ਮੈਨੂੰ ਚੰਗੀ ਤਰ੍ਹਾਂ ਯਾਦ ਢਾ ਨਿਕਲ ਗਈ ਉਸਦੇ ਹੋਂਚਾ ਔਰ ਮੇਰੇ ਹਿਰਦੇ ਨੇ تسلیم ਕੀਤਾ ਨਿਰਾਪਖੰਡੀ ਨਹੀਂ ਗੱਲ ਨੂੰ ਪਕੜਨ ਵਾਲਾ ਸਮਝਣ ਵਾਲਾ ਵੀ ਹੈ ਕੋਰਾ ਹੰਕਾਰੀ ਨਹੀਂ ਕਿੰ ਲਗਾ ਬੁਰਨਾ ਨੇ ਜੋ ਕੁਛ ਆਖਿਆ ਸਹੀ ਹੈ ਗੁਰੂ ਨਾਨਕ ਦੇ ਸੰਬੰਧ ਵਿੱਚ ਜੋ ਮੈਂ ਸ਼ਬਦ ਆਖ ਕੇ ਮੈਂ ਵਾਪਸ ਲੈਣਾ ਕਿ ਠੀਕ ਹੈ ਬਾਲੀ ਰੋਵੇ ਨਾ ਹੈ ਭਤਾਰ ਨਾਨਕ ਦੁਖਿਆ ਸਭ ਸੰਸਾਰ ਦੁਖ ਵਿਆਪਕ ਹੈ ਮੂਰਖ ਦਾ ਦੁਖੀ ਹੋਣਾ ਕੁਦਰਤੀ ਹੈ ਸਿਆਣਾ ਵੀ ਦੁਖੀ ਹੈ ਨਿਰਧਨ ਦਾ ਦੁਖੀ ਹੋਣਾ ਕੁਦਰਤੀ ਹੈ ਧਨਵਾਨ ਵੀ ਦੁਖੀ ਹੈ ਬਲਕਿ ਮਨੋਚਿੰਤਕ ਤੇ ਕਹਿੰਦੇ ਨੇ ਨਿਰਧਨ ਦੇਸ਼ ਇਤਨੇ ਦੁਖੀ ਨਹੀਂ ਜਿਤਨੇ ਧਨਵਾਨ ਦੇਸ਼ ਦੁਖੀ ਨੇ निर्धन मनुष्य इतना दुखी नहीं जितना धनवान दुखी है और निर्गुण मूर्ख इतना दुखी नहीं क्योंकि मूर्खता का जो करके उसको दुख का इतना एहसास नहीं होता जितना कि सयाना दुखी है चिंतक दुखी है दुख तो व्यापक है कमजोर भी दुखी है ताकतवर भी दुखी है निर्बल भी दुखी है बलवान भी दुखी है निर्धन भी दुखी है धनवान भी दुखी है कुरूप भी दुखी है सुंदर भी दुखी है छोटा भी दुखी है बड़ा भी दुखी है ਦੁੱਖ ਵਿਆਪ ਹੈ ਬਾਲੀ ਰੋਵੇ ਨਾਏ ਭਤਾਰ ਨਾਨੇਕ ਦੁਖਿਆ ਸਭ ਸੰਸਾਰ ਮਨੁਖਤਾ ਦੀ ਝੋਲੀ 'ਚ ਇਤਨੇ ਦੁੱਖ ਦੇਖ ਕੇ ਖਿਆਲ ਆ ਜਾਂਦਾ ਕਿਦਰੇ ਗਲਤ ਬੀਜ ਤੇ ਨਹੀਂ ਬੋਏ ਗਏ ਕੜਵੇ ਫਲਾਂ ਨੂੰ ਵੇਖ ਕੇ ਕਹਿੰਦੇ ਨ ਦਰਖਤ ਦੀ ਪਛਾਣ ਆਉਂਦੀ ਏ ਫਲਾਂ ਤੋਂ ਪਛਾਣ ਆਉਂਦੀ ਏ ਬੋਇਆ ਕੀ ਸੀ ਬੀਜ ਦੀ ਪਛਾਣ ਕਿਸ ਤੋਂ ਹੋਵੇਗੀ ਫਲ ਤੋਂ કડਵੇ ਫਲਾਂ ਨੂੰ ਵੇਖ ਕੇ ਫੌਰਨ ਅੰਦਾਜ਼ਾ ਲੱਗਦਾ ਬੀਜ ਠੀਕ ਨਹੀਂ ਹੋਏਗਾ ਗਲਤ ਪੋਇਆ ਗਿਆ ਹੈ। ਅਜੋਕੀ ਸਾਇੰਸ ਸਫਲ ਹੋ ਗਈ ਹੈ। ਬੀਜ ਦੇ ਵਿੱਚ, বৃਕਸ਼ ਵੇਖਣ ਦੇ ਵਿੱਚ ਔਰ ਬੀਜ ਦੇ ਵਿੱਚ ਫਲ ਵੇਖਣ ਦੇ ਵਿੱਚ ਐਸੀਆਂ ਖੁਰਦ ਬੀਨਾ ਤਿਆਰ ਹੋ ਗਈਆਂ ਨੇ। ਸੈਂਟਿਸਟ ਵੇਖ ਲੈਂਦੇ ਨੇ ਇਹਦੇ ਵਿੱਚ ਐਸਾ ਫੁੱਲ ਨਿਕਲੇਗਾ, ਐਸਾ ਫਲ ਨਿਕਲੇਗਾ। ਅਰ ਫੁੱਲਾਂ ਦਾ ਇਹ ਰੰਗ ਹੋਵੇਗਾ ਫਲ ਇਤਨੇ ਆਕਾਰ ਦਾ ਹੋਵੇਗਾ ਅਗਰ ਹਨਕੂਲ ਧਰਤੀ ਮਿਲ ਗਈ ਬੀਜ ਦੇ ਚ ਫਲ ਵੇਖਣ ਦੇ ਸਫਲ ਹੋਇਆ ਹੈ ਸੈਂਟਿਸਟ ਵਿਗਿਆਨਕ ਕਰਮਾਂ ਦੇ ਚ ਫਲ ਵੇਖਣ ਦੇ ਸਫਲ ਹੋਇਆ ਹੈ ਸਾਨੂੰ ਆਗਤ ਉਹਨੂੰ ਵਿਸ਼ਪਿਆ ਕਰਮਾਂ ਦੇ ਬੀਜ ਦੇ ਚ ਇਹਦੇ ਚ ਦੁੱਖ ਨਿਕਲੇਗਾ ਇਹਦੇ ਚ ਕਲੇਸ਼ ਨਿਕਲੇਗਾ ਇਸ ਦੇ ਚ ਸੁਖ ਨਿਕਲੇਗਾ ਇਸ ਦੇ ਚ ਆਨੰਦ ਨਿਕਲੇਗਾ अपनी दृष्टि इस वास्ते उसने विज्ञान ने कोशिश की थी चंगे, बनाई है। तो पहले बीज ने पहले चंग कणक फसल है फसल है फूलों की फसल है और बहतात बेच है बड़े सोहने ढंग ना आता तो इस वजी हुई आबादी की शायद इतनी पूर्ति भी नहीं हो सकती ਬੀਜ ਨੂੰ ਵਧੀਆ ਕਰਨ ਦੇ ਵਿੱਚ ਸਾਇੰਸ ਦਾ ਬਹੁਤ ਵੱਡਾ ਹੱਥ ਹੈ ਔਰ ਸਾਇੰਟਿਸਟ ਸਫਲ ਹੋਇਆ ਹੈ ਬੀਜ ਦੇ ਵਿੱਚ ਫਲ ਵੇਖਣ ਦੇ ਵਿੱਚ ਸੰਤ ਸਫਲ ਹੋਇਆ ਕਰਮ ਦੇ ਵਿੱਚ ਫਲ ਵੇਖਣ ਦੇ ਵਿੱਚ ਕਿਸ ਕਰਮ ਚੋਂ ਦੁੱਖ ਨਿਕਲੇਗਾ ਕਿਸ ਕਰਮ ਚੋਂ ਸੁੱਖ ਨਿਕਲੇਗਾ ਕਿਸ ਕਰਮ ਚੋਂ ਪਰਮ ਆਨੰਦ ਨਿਕਲੇਗਾ ਔਰ ਇਹ ਨਿਯਮ ਪਰਮਾਤਮਾ ਨੇ ਆਪ ਬਣਾਇਆ ਹੈ अगर कोई दुखी है तो एक गल स्पष्ट हो गई बीज ऐसा बोया गया जिसको दुख निकले और ये दुख है, है तो फिर परमात्मा कसूरवार नहीं क्योंकि आज तक ऐसा हुआ है फ्राइड ने किधर है कहता कि غالबन 60% बीमारियां जद्दी आंदियां है मां ਨੂੰ ਕੋਈ ਰੋਗ ਸੀ ਤੇ ਅੱਗੇ ਔਲਾਦ ਨੂੰ ਹੋ ਗਿਆ ਔਰ ਦੇਵਨੋ ਕੋਈ ਰੋਗ ਸੀ ਤੇ ਅਗੋਂ ਪੁੱਤਰ ਨੂੰ ਹੋ ਗਿਆ ਜੱਦੀ ਰੋ ਤਾਂ ਫਰਾਇਡ ਨੇ ਐਸਾ ਕਹਿ ਦਿੱਤਾ ਤੇਰੇ ਸਰੀਰਕ ਰੋਗਾਂ ਲਈ ਤੂੰ ਜ਼ਿੰਮੇਵਾਰ ਨਹੀਂ ਤੇਰੇ ਮਾਂ-ਬਾਪ ਜ਼ਿੰਮੇਵਾਰ